ਹੋਇਆ ਜੋ ਵੈਟ ਵਧਾਇਆ ਡੀਜ਼ਲ ਤੇ 65 ਪੈਸੇ ਤੇ ਪੈਟਰੋਲ ਤੇ 91 ਪੈਸੇ ਅੱਜ ਮਹੌਲੀ ਚ ਸਭ ਤੋਂ ਮਹਿੰਗਾ ਜੇ ਡੀਜ਼ਲ ਹੋ ਗਿਆ ਇੱਕ ਤਸ਼ਮਦਾ ਜੰਮੂ ਹਿਮਾਚਲ ਨੇਪਰਿੰਗ ਸਟੇਟਸ ਤੋਂ ਸਭ ਤੋਂ ਵੱਧ ਪੰਜਾਬ ਦਾ ਕਰਤਾ ਹੈ ਅੱਜ ਜਿੰਨੀ ਉਹ ਐਸੋਸੀਏਸ਼ਨ ਹੈ ਇਹਨਾਂ ਦੀ ਪਿੱਟਰੀ ਆ ਕਿ ਸਾਡਾ ਤੁਸੀਂ ਨੁਕਸਾਨ ਸਾਡਾ ਨਹੀਂ ਸਟੇਟ ਦੇ ਰੈਵਨਿਊ ਦਾ ਕਰੋਗੇ ਪੈਟਰੋਲ ਦੀ ਕੀਮਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਮਹਿੰਗੀਆਂ 98.10 ਜਦਕਿ ਨੇਬਰਿੰਗ ਸਟੇਟ ਚ 97.70 ਮੈਕਸਿਮਮ ਜਾਂ 95 ਰੁਪਏ ਤੱਕ ਵੀ ਹੈ ਹਿਮਾਚਲ ਚ ਆ ਨਾਲ ਸਾਡਾ ਕਿਹੜਾ ਕਿਹੜਾ ਇਲਾਕਾ ਜੰਮੂ ਤੋਂ ਲੈ ਕੇ ਇੱਥੇ ਅੱਗੇ ਜਿੱਥੇ ਆਈ ਜੋ ਹਿਮਾਚਲ ਨਾਲ ਲੱਗਦਾ ਇੱਥੇ ਤੱਕ ਤੇ ਕਿ 2 ਰੁਪਏ ਦੇ ਫਰਕ ਨਾਲ ਉੱਥੇ ਡੀਲਰ ਦਾ ਕੀ ਹੋਣਾ ਹੈ ਤੁਸੀਂ ਲਾ ਲੋ ਹਰਿਆਣਾ ਅੰਦਾਜ਼ਾ ਹਰਿਆਣੇ 'ਚ ਵੀ ਸਸਤੀ ਆ ਪੰਚਕੂਲੇ 'ਚ ਵੀ ਡੀ ਪੈਟਰੋਲ ਸਸਤਾ ਇਸੇ ਤਰ੍ਹਾਂ ਡੀਜ਼ਲ ਦਾ ਮਗਰ ਵੱਡੀ ਗੱਲ ਅੱਜ ਸਭ ਤੋਂ ਵੱਧ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਕੋਲ ਜਾਂਦੀ ਹੈ ਤੇ 인ਫਲੇਸ਼ਨ ਦਾ ਰੌਲਾ ਪਾਉਂਦਾ ਡੀਜ਼ਲ ਦੇ ਰੇਟ ਵਧਣਾ ਟਰੈਕਟਰ 'ਚ ਡੀਜ਼ਲ ਟਰਾਂਸਪੋਰਟੇਸ਼ਨ ਲਈ ਟਰੱਕਾਂ 'ਚ ਡੀਜ਼ਲ ਰੇਲ ਗੱਡੀ 'ਚ ਡੀਜ਼ਲ ਤੇ ਜਦ ਡੀਜ਼ਲ ਦੇ ਰੇਟ ਤੁਸੀਂ ਵਧਾਤੇ ਤੇ ਕੀ ਇਨਫਲੇਸ਼ਨ ਹੋਊਗੀ ਕਿ ਨਹੀਂ ਹੋਊਗੀ ਜਿੰਨੀ ਟਰਾਂਸਪੋਰਟੇਸ਼ਨ ਹੈ ਜਿੰਨੀ ਲੋਕਾਂ ਦੇ ਕੰਮ ਆਉਣ ਵਾਲੀ ਲੋਡ ਵੰਤ ਵਸਤੂ ਹੈ ਉਹਦੀ ਪ੍ਰਾਈਸਸ ਜੇ ਅੱਜ ਉਹਦੀਆਂ ਕੀਮਤਾਂ ਵਧਣ ਗਿਆ ਉਹਦਾ ਕਾਰਨ ਆਮ ਆਦਮੀ ਸਰਕਾਰ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ ਔਰ ਕੱਲ ਕੱਲ ਦੇ ਦਿਨ ਤੇ 2500 ਕਰੋੜ ਦਾ ਇੱਕ ਨਵਾਂ ਬੋਝ ਪਾਇਆ ਮੈਂ ਕੱਲ ਦੀ ਗੱਲ ਕਹ ਰਿਹਾ ਜੋ ਚੋਰ ਮੋਰੀ ਰਾਹੀਂ ਕੁਝ ਦਿਨ ਪਹਿਲਾਂ ਕੀਤਾ ਅੱਜ ਵਹੀਕਲ ਟੈਕਸ ਇਹਨਾਂ ਨੇ ਪਿਛਲੀ ਕੈਬਿਨੇਟ OC ਤੇ ਵਹੀਕਲ ਟੈਕਸ ਵਧਾ ਦਿੱਤਾ 12 ਤੋਂ ਆਈ ਥਿੰਕ 11 ਤੋਂ 13% ਕਰਤਾ ਜਾਂ ਕਿੰਨਾ 1% ਵਧਾ ਦਿੱਤਾ 2 ਵੀਲਰ ਚ ਵਧਾ ਦਿੱਤਾ ਮੈਂ ਹਾਂਜੀ 2 ਵੀਲਰ ਚ ਵਧਾ ਦਿੱਤਾ ਇਹ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ ਔਰ ਕੱਲੀ ਇਹ ਨਹੀਂ ਯੂ ਗੋ ਟੂ ਐਨੀ ਸਰਕਾਰ ਦੀ ਕੋਈ ਫੈਸਿਲਿਟੀ ਤੁਸੀਂ ਰੈਵਨਿਊ ਵਿਭਾਗ ਵਿੱਚ ਚਲੇ ਜਾਓ ਕਿਸੇ ਵਿਭਾਗ ਵਿੱਚ ਚਲੇ ਜਾਓ ਜਿਹੜੀ ਫੀਸ ਪਹਿਲਾਂ 500 ਸੀ ਉਹ 1000 ਕਰਤੀ ਜੋ ਹਜ਼ਾਰ ਸੀ ਉਹ 5000 ਕਰਤੀ ਹੌਲੀ ਹੌਲੀ بڑے ਤਰੀਕੇ ਨਾਲ ਹਰ ਜਗ੍ਹਾ ਲੋਕਾਂ ਦੀ ਜੇਬ 'ਚ ਬੋਝ ਪਾਉਣ ਦਾ ਕੰਮ ਕਰ ਰਹੇ ਮਗਰ ਤੁਸੀਂ ਕਾਰਗੁਜ਼ਾਰੀ ਵੇਖੋ ਕਿੰਨੀ ਨਿਕੰਮੀ ਹੈ ਕਿ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਦ ਸਟੇਟ ਇਜ਼ ਹੈਡਿੰਗ ਟੂ ਫਾਈਨੈਂਸ਼ੀਅਲ ਐਮਰਜੈਂਸੀ ਕਿ ਲੋਕ ਤੁਹਾਡੇ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੋਇਆ ਕੈਬਨਿਟ ਦਾ ਉਹ ਵੀ ਮਜ਼ਾਕ ਹੀ ਬਣ ਗਿਆ ਕਿ ਨੋਟੀਫਿਕੇਸ਼ਨ ਹੋਇਆ ਨੂੰ 2 ਸਾਲ ਹੋ ਗਏ ਜੇ ਪੁਰਾਣੀ ਪੈਨਸ਼ਨ ਕਿਸੇ ਨੂੰ ਮਿਲੀ ਹੋਵੇ ਔਰ ਨਵੇਂ ਲੋਕ ਹੁਣ ਕਿਉਂ ਮੁਲਾਜ਼ਮ ਚਾਹਦੇ ਉਹਨਾਂ ਦੀ ਤਲਖਾ ਨਹੀਂ ਮਿਲਦੀ ਤੇ ਟੀਚਰ ਦੇ ਇਸੀ ਗੱਲ ਅਧਿਆਪਕ ਦੇ ਬਸ ਬੜੀਆਂ-ਬੜੀਆਂ-ਬੜੀਆਂ ਗੱਲਾਂ ਕਰਦਾ ਕੱਲ ਕਿੰਨੀ ਛਤਰਫੇਰੇ ਉੱਥੇ ਵਿਚਾਰੇ ਕਿੰਨੀ ਕੁੱਟ ਪਈ ਅੱਜ ਮੈਨੂੰ ਆ ਲੰਮੀ ਚੌੜੀਆਂ ਮੈਨੂੰ ਲੰਦਾ 100 ਫੋਟੋਆਂ ਮੈਨੂੰ ਭੇਜਿਆ ਉਹਨਾਂ ਨੇ ਕਿ ਸਾਡਾ ਮੁੱਦਾ ਹਾਈਲਾਈਟ ਕਰੋ ਭਾਈ ਮੇਰਾ ਜੀਤ ਆ ਬੜਾ ਕਰਦਾ ਮੈਂ ਕਰ ਵੀ ਰਿਆਂ ਤੁਹਾਡਾ ਮੁੱਦਾ ਹਾਈਲਾਈਟ ਮਗਰ ਅੱਜ ਉਸ ਤੋਂ ਗੰਭੀਰ ਮੁੱਦੇ ਵੇਖੋ ਕੀ ਹੈ ਕੀ ਜਿੱਥੇ ਫਾਈਨੈਂਸ਼ੀਅਲ ਐਮਰਜੈਂਸੀ ਫਾਈਨੈਂਸ਼ੀਅਲ ਪ੍ਰੂਡੈਂਸ ਇਹ ਸਰਕਾਰ ਕੋਲ ਜਿਹਦੇ ਕੋਲ ਹੱਤਾ ਪਹਿਰਾ ਦੀ ਪਈਆ ਮੁਲਾਜ਼ਮ ਨੂੰ ਤਨਖਾਹ ਨਹੀਂ ਮਿਲਦੀ 올 ਪੈਨਸ਼ਨ ਨਹੀਂ ਮਿਲਦੀ ਉਸ ਉਹ ਮੁੱਖ ਮੰਤਰੀ ਕਿੰਨੇ ਘਰਲੇ ਜੀ ਉਹਦੇ 5 6 ਘਰਲੇ ਹੁਣ ਤਾਂ ਜਲੰਧਰ ਵੀ ਬਣਾ ਲਿਆ ਅਸਲ ਪਹਿਲੀ ਵਾਰੀ ਹੋਇਆ ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ ਮਤਲਬ ਪਾਦਾ ਨਹੀਂ ਉਹਦੇ ਕਿਹੜੀ ਘੇੜ ਤੇ ਲੱਤਾਂ ਨੂੰ ਕਿਹੜਾ ਦਰਦ ਚਿੰਬੜ ਜਾਂਦਾ ਜੇ ਉਹਨੂੰ ਕਿਸੇ ਟ੍ਰੇਨ ਨੂੰ ਰੇਲ ਗੱਡੀ ਦਾ ਸਫ਼ਰ ਕਰਨਾ ਪੈ ਜਾਏ ਰੱਬ ਜਾਣਦਾ ਕਿ ਤਾਂ ਸਧਾਰਨ ਕੀ ਇਹਨੇ ਕਿਹੜਾ ਇਹੀ ਕਹਿਦਾ ਹੋਊਗਾ ਸੀ ਨਾ ਮੁਰਗੀ ਖਾਲਾ ਖੋਲ ਲੋ ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ ਐਵੇਂ ਮੇਰੇ ਤੇ ਫੇਰ ਚੱਟ ਜੂ ਉਚੜ ਜੂਗਾ ਸਵੇਰੇ ਮੈਨੂੰ ਸਿੱਟ ਫੇੜ ਸਕਦ ਲੂਗੀ ਮਗਰ ਮੈਂ ਵੀ ਠੀਕ ਜਾਂ ਮੈਨੂੰ ਇਹ ਜੇ ਮਤਲਬ ਖਾਦੀ ਪੀਤੀ ਵਾਲੇ ਮੁੱਖ ਮੰਤਰੀ ਦਾ ਮੈਂ ਅਸਰ ਮਨਾਉਣ ਲੱਗ ਗਿਆ ਤਾਂ ਮੈਨੂੰ ਵੀ ਮਗਰ ਕਹਿਣ ਦਾ ਭਾਅ ਵਾਈਟ ਸ਼ੂਟ ਦੇ ਸਟੇਟ ਆਫ ਪੰਜਾਬ ਗੋ ਟੂ ਦ ਡੌਗਸ ਅੱਜ ਸੜਕਾਂ ਦਾ ਬਿਜਲੀ ਦਾ ਮਤਲਬ ਹਰ ਜਗ੍ਹਾ ਹੀ ਦੇਰ ਹੈ ਦੇ ਸਟੇਟ ਆਫ ਕੋਲਾਪਸ ਥਿਸ ਇਜ਼ ਵਨ 빅 ਵਰੀ ਕਿ ਹਰ ਪੰਜਾਬੀ ਕਰਜਾਈ ਹੋ ਰਿਹਾ ਸਟੇਟ ਇਸ ਨੋਟ ਗੋਇੰਗ ਫਰਵਰਡ